ਓ ਤਾਇਆ।
ਹਾਂਜੀ।
ਜਨਾਨੀਆਂ ਦੀ ਕਿਸਮਾਂ ਬਾਰੇ ਦੱਸ।
ਜਨਾਨੀਆਂ ਦੀਆਂ ਕਿਸਮਾਂ ਬਾਰੇ? ਜਨਾਨੀਆਂ ਦੀਆਂ ਤਿੰਨ ਤਰ੍ਹਾਂ ਦੀਆਂ ਕਿਸਮਾਂ ਹੁੰਦੀਆਂ, ਤੈਨੂੰ ਮੈਂ ਗੱਲ ਦੱਸ ਦਿੰਦਾ। ਤੇ ਪਹਿਲੀ ਕਿਸਮ ਹੁੰਦੀ ਹੈ ਕਿ ਤੈਨੂੰ ਮੈਂ ਸਭ ਤੋਂ ਗੰਦੀ ਕਿਸਮ ਨਾਲ ਕੁੱਡਰ ਜਨਾਨੀ, ਜਿਹਦੇ ਬਾਰੇ ਮੈਂ ਪਹਿਲਾਂ ਵੀ ਰੀਲ ਪਾਈ ਸੀਗੀ। ਕੁੱਡਰ ਜਨਾਨੀ ਹੋਊਗੀ ਜਿਹੜੀ, ਉਹ ਚੁੱਲ੍ਹੇ ਚੌਂਕੜੇ ਤੇ ਮੂਤੂਗੀ ਭੈਣ ਕਢਾਵੇ ਦੀ, ਤੇ ਨਾਲੇ ਉਹ ਆਪਦੇ ਘਰ ਵਾਲੇ ਨਾਲ ਲੜੀ ਜਾਊਗੀ, ਠੀਕ ਹੈ। ਉਹਦੀ ਇਹ ਬਸ ਆਦਤ ਕਹਿ ਲਓ ਜਾਂ ਉਹ ਆਦਤ ਤੋਂ ਮਜਬੂਰ ਕਹਿ ਲਓ, ਜਿਵੇਂ ਵੀ ਮਰਜ਼ੀ ਕਹਿ ਲਓ, ਉਹਦੀਆਂ ਇਹ ਨਿਸ਼ਾਨੀਆਂ ਹੁੰਦੀਆਂ। ਤੇ ਦੂਜੀ ਗੱਲ ਆ, ਜਿਹੜੀ ਕੁੱਡਰ ਹੋਊਗੀ, ਪਹਿਲੀ ਨੰਬਰ ਕਿਸਮ ਦਾ ਸੁਣ, ਉਹ ਨਾ ਤੜਕੇ ਨੂੰ ਸਵੇਰੇ ਉੱਠੂਗੀ, ਉਹ ਪਹਿਲੀ ਗੱਲ ਤਾਂ 8 ਵਜੇ ਤਾਈਂ ਉੱਠਦੀ ਨੀ ਗੀ। ਜੇ ਉੱਠੂਗੀ ਤਾਂ ਸਰ੍ਹਾਣੇ ਚਾਹ ਭਾਲੂਗੀ, ਤੋਏ ਤੇ ਕਰੀ ਜਾਊਗੀ ਜਵਾਕਾਂ ਨੂੰ, ਘਰ ਵਾਲੇ ਨੂੰ, ਹੋਰ ਆ, ਤੇ ਖਰਚਿਆਂ ਦਾ ਖਾਊਗੀ। ਇਹ ਕੁੱਡਰ ਜਨਾਨੀ ਦੀ ਨਿਸ਼ਾਨੀ ਹੁੰਦੀ ਆ, ਤੈਨੂੰ ਮੈਂ ਦੱਸ ਦਿੰਦਾ ਗੱਲ। ਤੇ ਤੈਨੂੰ ਮੈਂ ਮੂਤਣ ਦਾ ਸਟਾਈਲ ਤਾਂ ਉਹ ਦੱਸ ਹੀ ਦਿੱਤਾ ਵੀ ਉਹ ਬਾਥਰੂਮ 'ਚ ਨਹੀਂ ਜਾਂਦੀ ਰਾਤ ਨੂੰ ਡਰਦੀ, ਉਹ ਵਿਹੜੇ ਦੇ ਵਿੱਚ ਮੂਤੂਗੀ ਤੇ ਉੱਥੇ ਉਵੇਂ ਧਰਾਲਾਂ ਪੰਗਾਂ ਪਈਆਂ ਹੋਣਗੀਆਂ। ਠੀਕ ਹੈ, ਇਹ ਸੀ ਇੱਕ ਨੰਬਰ। ਤੇ ਤੈਨੂੰ ਮੈਂ ਦੋ ਨੰਬਰ ਜਨਾਨੀ ਦੀ ਗੱਲ ਦੱਸਦਾ, ਜਿਹੜਾ ਮਤਲਬ ਦੋ ਨੰਬਰ ਜਿਹੜੀ ਉਦੋਂ ਦਰਮਿਆਨੇ ਦੀ ਹੋਊਗੀ, ਉਹ ਜਨਾਨੀ ਥੋੜ੍ਹੀ ਜਿਹੀ ਸਚਿਆਰੀ ਹੋਊਗੀ, ਤੇ ਜੇ ਘਰੇ ਲੜਾਈ ਪੈ ਜੇ, ਕੋਈ ਗੱਲਬਾਤ ਹੋ ਜੇ, ਤਾਂ ਉਹ ਥੋੜ੍ਹਾ ਜਿਹਾ ਬਚਾਅ ਰੱਖੂਗੀ, ਬਾਹਲਾ ਬੋਲਦੀ ਨੀ ਗੀ, ਤੇ ਹਰੇਕ ਚੀਜ਼ ਨੂੰ ਸਮਝਣ ਦੀ ਕੋਸ਼ਿਸ਼ ਕਰੂਗੀ ਤੇ ਸੈੱਟ ਬੈਠ ਕਰ ਲੂਗੀ। ਜੇ ਉਹ ਆਪਦੇ ਘਰ ਵਾਲੇ ਨੂੰ ਕੁਛ ਕਹੂ ਵੀ, ਲੜੂਗੀ, ਤਾਂ ਉਹ ਅੰਦਰ ਵੜ ਕੇ ਲੜੂਗੀ, ਉਹਦੇ ਨਾਲ ਗੱਲਬਾਤ ਕਰੂਗੀ ਤੇ ਬਾਹਰ ਨਹੀਂ ਲਿਜਾਂਦੀ ਲੜਾਈ। ਤੇ ਕੁੱਡਰਾਂ ਦਾ ਕੰਮ ਹੁੰਦਾ ਹੈਗਾ ਲੜਾਈ ਆਪਦੀ ਘਰੋਂ ਬਾਹਰ ਕੱਢੀ ਚੱਲੋ, ਗੁਆਂਢੀਆਂ ਨੂੰ ਦੱਸੀ ਚੱਲੋ, ਉਹ ਜਨਾਨੀ ਬਾਹਰ ਨਹੀਂ ਲਿਜਾਂਦੀ ਗੀ, ਠੀਕ ਹੈ। ਤੇ ਜਿਹੜਾ ਹੈਗਾ ਤਿੰਨ ਨੰਬਰ ਜਨਾਨੀ, ਤਿੰਨ ਨੰਬਰ ਨਹੀਂ, ਇਹਨੂੰ ਇੱਕ ਨੰਬਰ ਵੀ ਕਹਿ ਸਕਦੇ ਆਪਾਂ, ਜਿਹੜੀ ਸਭ ਤੋਂ ਸਿਆਣੀ ਜਾਂ ਪੜ੍ਹੀ ਲਿਖੀ ਕਹਿ ਲਓ ਜਾਂ ਮਤਲਬ ਬੈਸਟ ਔਰਤ ਕਹਿ ਲਓ ਆਪਾਂ, ਜਿਹਦਾ ਸਤਿਕਾਰ ਸਾਰੇ ਜਾਣੇ ਆਪਾਂ ਕਰਦੇ ਵੀ ਆ, ਮੈਂ ਵੀ ਕਰਦਾ, ਸਮਝ ਲਓ ਵੀ ਕਰਦੇ ਤਾਂ ਸਾਰੀਆਂ ਔਰਤਾਂ ਦਾ ਹੀ ਸਤਿਕਾਰ ਹੈ, ਪਰ ਇਹ ਜਿਹੜੀ ਬੈਸਟ ਜਨਾਨੀ ਹੈ, ਤੈਨੂੰ ਮੈਂ ਗੱਲ ਦੱਸ ਦਿੰਦਾ, ਇਹ ਕੋਈ ਜ਼ਿਆਦਾ ਨਹੀਂ ਵੀ ਉਹ ਪੜ੍ਹੀ ਲਿਖੀ ਹੋਵੇ। ਉਹ ਜਨਾਨੀ ਕੀ ਹੋਊਗੀ, ਤੜਕੇ ਸਦਿਆਂ ਸਵਖਤੇ 5 ਵਜੇ ਉੱਠੂਗੀ, 5 ਵਜੇ ਉੱਠ ਕੇ ਦਾਤਣ ਕੁਰਲਾ ਕਰਕੇ ਰੱਬ ਦਾ ਨਾਂ ਲੈ ਕੇ ਚਾਹ ਪਾਣੀ ਧਰੂਗੀ। ਚਾਹ ਪਾਣੀ ਧਰ ਕੇ ਆਪਦੇ ਬੱਚਿਆਂ ਨੂੰ, ਆਪਦੇ ਪਰਿਵਾਰ ਨੂੰ ਉਹ ਚਾਹ ਪਾਣੀ ਪਿਲਾਊਗੀ। ਉਦੂੰ ਮਗਰੋਂ ਉਹ ਬੱਚਿਆਂ ਦੇ ਸਕੂਲ ਜਾਣ ਦਾ ਹੋਰ ਆ, ਇਹ ਚੀਜ਼ਾਂ ਦਾ ਖਿਆਲ ਰੱਖੂਗੀ। ਜੇ ਕੋਈ ਗੱਲਬਾਤ ਹੋਊਗੀ, ਲੜਾਈ ਭੜਾਈ ਵਾਲਾ ਗੁੱਸਾ ਮਸਾਲਾ, ਉਹ ਆਪਦੇ ਪਤੀ ਨਾਲ ਰਲ ਕੇ ਅੰਦਰ ਵੜ ਕੇ ਦੋਨੇ ਜਾਣੇ ਡਿਸਕਸ ਕਰਕੇ ਉਸ ਮਸਲੇ ਨੂੰ ਸੁਲਝਾ ਲੈਂਦੇ ਆ। ਤੇ ਤੀਜੀ ਗੱਲ ਇਹ ਹੈ ਵੀ ਉਹ ਹਮੇਸ਼ਾ ਬੰਦਾ ਜਿਹੜਾ ਉਹਦੇ ਘਰਾਂ ਵਾਲਾ, ਉਹਦੇ ਮਾਂ ਪਿਓ ਦੀ ਇੱਜ਼ਤ ਕਰੂਗੀ, ਭਾਵ ਆਪਦੇ ਸੱਸ ਸਹੁਰੇ ਦੀ ਇੱਜ਼ਤ ਕਰੂਗੀ। ਉਹ ਜਨਾਨੀ, ਉਹ ਸਭ ਤੋਂ ਬੈਸਟ ਜਨਾਨੀ ਹੁੰਦੀ ਹੈਗੀ। ਇੱਜ਼ਤ ਕਰੂਗੀ, ਮਾਂ ਬਾਪ ਨੂੰ ਸਭ ਤੋਂ ਪਹਿਲਾਂ ਰੋਟੀ ਫੜਾਊਗੀ, ਚਾਹ ਪਾਣੀ ਫੜਾਊਗੀ, ਠੀਕ ਹੈ, ਤੇ ਕਿਸੇ ਕਿਸਮ ਦਾ ਕੋਈ ਲਾਂਭਾ ਨਹੀਂ ਆਉਣ ਦਿੰਦੀ ਗੀ। ਸ਼ਹਿਰ ਬਾਜ਼ਾਰ ਜਾਊਗੀ, ਉਹ ਇਹ ਗੱਲ ਸੋਚੂਗੀ ਵੀ ਮੇਰੇ ਪਤੀ ਦੀ ਜੇਬ ਦੇ ਵਿੱਚੋਂ ਕਿਤੇ ਜ਼ਿਆਦਾ ਪੈਸੇ ਨਾ ਖਰਚ ਹੋ ਜਾਣ। ਤੇ ਕੁੱਡਰਾਂ ਤੇ ਦੂਜੀਆਂ ਜਿਹੜੀਆਂ ਹੋਰ ਔਟ ਕਿਸਮ ਦੀਆਂ ਜਨਾਨੀਆਂ ਹੁੰਦੀਆਂ, ਉਹਨਾਂ ਦਾ ਮਸਲਾ ਹੁੰਦਾ ਜੇ ਪਤੀ ਦੀ ਜੇਬ ਦੇ ਵਿੱਚ 1000 ਰੁਪਈਆ, ਤਾਂ ਉਹ ਕਹਿੰਦੀਆਂ ਵੀ ਕਿਹੜੇ ਵੇਲੇ ਇਹਦੇ ਜੇਬ 'ਚੋਂ 1000 ਰੁਪਈਆ ਲੱਗ ਜੇ ਤੇ ਇਹਨੂੰ ਨੰਗ ਕਰਕੇ ਤੋਰ ਗਏ, ਤੇ ਮੁੜ ਕੇ ਘਰੇ ਜਾ ਕੇ ਫੇਰ ਕਵਾਂਗੇ ਤੇਰੇ ਕੋਲ ਤਾਂ ਪੈਸੇ ਹੈ ਨਹੀਂ, ਤੂੰ ਤਾਂ ਕੰਮ ਨਹੀਂ ਕਰਦਾ, ਤੂੰ ਤਾਂ ਐਂ ਨਹੀਂ ਕਰਦਾ, ਤੂੰ ਤਾਂ ਜੇ ਨਹੀਂ ਕਰਦਾ। ਜਿਹੜੀ ਤੈਨੂੰ ਮੈਂ ਦੱਸਿਆ ਗੱਲ ਵੀ ਸਿਆਣੀ ਜਨਾਨੀ ਆ, ਪਦਮਣੀ ਜਿਹਨੂੰ ਆਪਾਂ ਕਹਿ ਸਕਦੇ ਆ, ਉਹ ਘਰ ਨੂੰ ਬਹੁਤ ਗਾਹਾਂ ਲੈ ਜਾਂਦੀ ਆ। ਤੇ ਜਿਹੜੀ ਕਲੰਨ ਜਨਾਨੀ ਆ, ਉਹ ਕੀ ਕਰਦੀ ਆ? ਉਹ ਸੂਈ ਨਾਲ ਪੱਟ ਦਿੰਦੀ ਆ ਘਰ, ਤੇ ਜਿਹੜੀ ਸਿਆਣੀ ਆ, ਉਹ ਹੌਲੀ ਹੌਲੀ ਬੰਨ੍ਹ ਦਿੰਦੀ ਆ। ਇਹ ਜਿਹੜੀਆਂ ਹੈਗੀਆਂ ਨਿਸ਼ਾਨੀਆਂ, ਕਿਸਮਾਂ ਔਰਤਾਂ ਦੀਆਂ, ਇਹਦੇ 'ਚ ਕੋਈ ਜ਼ਿਆਦਾ ਪੜ੍ਹੀ ਲਿਖੀ ਹੋਣ ਦੀ ਲੋੜ ਨਹੀਂ ਗੀ। ਇਹ ਮੈਂ ਤੈਨੂੰ ਅੱਜ ਦਾ ਟੌਪਿਕ ਦੱਸਿਆ, ਬਾਕੀ ਤੂੰ ਕੁਛ ਹੋਰ ਸਵਾਲ ਤਾਂ ਪੁੱਛਣਾ ਤਾਂ ਪੁੱਛ ਲਾ।
ਨਹੀਂ, ਬਸ ਠੀਕ ਆ ਫਿਰ।
ਠੀਕ ਹੈ, ਤੇ ਬਾਕੀ ਆਪਾਂ ਕਿਸੇ ਹੋਰ ਦਿਨ ਆਪਾਂ ਵਿਸ਼ੇਸ਼ ਤੌਰ ਤੇ ਗੱਲਬਾਤ ਕਰਾਂਗੇ। ਤੇ ਮੇਰੇ ਸਾਰਿਆਂ ਨੂੰ ਗੁਜ਼ਾਰਿਸ਼ ਆ ਵੀ ਸਾਡੀ ਗੱਲਬਾਤ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰ ਦਿਓ ਤੇ ਵੀਡੀਓ ਨੂੰ ਲਾਈਕ ਕਰ ਦਿਓ ਤੇ ਕਮੈਂਟ ਬਾਕਸ ਵਿੱਚ ਵੀ ਰਾਏ ਦਿਓ ਤੇ ਚੈਨਲ ਸਬਸਕ੍ਰਾਈਬ ਕਰੋ। ਧੰਨਵਾਦ ਜੀ।